ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰਾ ਦਿਲ ਕੀਤਾ ਵੀ ਆਪਾਂ ਕੋਈ ਜ਼ਰੂਰੀ ਵਿਸ਼ੇ ਤੇ, ਬਹੁਤ ਜ਼ਰੂਰੀ ਵਿਸ਼ਾ ਬੱਚਿਆਂ ਪ੍ਰਤੀ, ਆਪਣੇ ਬੱਚਿਆਂ ਪ੍ਰਤੀ, ਜਿਨ੍ਹਾਂ ਲਈ ਆਪਾਂ ਬਹੁਤ ਜ਼ਿਆਦਾ ਦੌੜ ਭੱਜ ਕਰਦੇ ਹਾਂ, ਮਿਹਨਤ ਕਰਦੇ ਹਾਂ, ਹਰ ਬੰਨੇ ਹੱਥ ਪੱਲਾ ਮਾਰਦੇ ਹਾਂ ਬੱਚਿਆਂ ਖਾਤਰ। ਪਰ ਆਪਾਂ ਜਿਹੜੇ ਬਾਪ ਖਾਸ ਕਰਕੇ ਆ ਪਿਤਾ, ਉਹ ਮਿਹਨਤ ਕਰੀ ਜਾਂਦੇ ਆ, ਪਰ ਬੱਚਿਆਂ ਨੂੰ ਉਹ ਪਰਿਵਾਰ ਦੇ ਹਵਾਲੇ ਕਰ ਦਿੰਦੇ ਆ ਵੀ ਤੁਸੀਂ ਦੇਖਣਾ ਵਾ, ਮੈਂ ਤਾਂ ਮਿਹਨਤ ਹੀ ਕਰਨੀ ਆ। ਮੈਂ ਅੱਜ ਸਾਰੇ ਜਿੰਨੇ ਬਾਪ ਵਾ ਬੱਚਿਆਂ ਦੇ, ਉਹਨਾਂ ਨੂੰ ਬੇਨਤੀ ਕਰੂੰਗਾ ਵੀ ਬੱਚਿਆਂ ਤੇ ਖਾਸ ਧਿਆਨ ਕਰੋ ਪਰਵਰਿਸ਼ ਦਾ। ਬੱਚਿਆਂ ਨੂੰ ਪੜ੍ਹਾਈ ਪ੍ਰਤੀ ਬਹੁਤ ਜ਼ਰੂਰੀ ਕਰ ਲਓ ਵੀ ਪੜ੍ਹਾਈ ਔਖੇ ਸੌਖੇ ਤੁਸੀਂ ਪੜ੍ਹਾਉਣੀ ਆ। ਤੁਸੀਂ ਪੰਜਵੀਂ ਕਲਾਸ ਤੱਕ ਸਰਕਾਰੀ ਸਕੂਲ ਜੇ ਤੁਹਾਡੇ ਏਰੀਏ 'ਚ ਵਧੀਆ ਵਾ, ਪਿੰਡ 'ਚ ਵਧੀਆ ਵਾ, ਪੰਜਵੀਂ ਤੱਕ ਔਖੇ ਸੌਖੇ ਜੇ ਤੇ ਵਧੀਆ ਵਾ ਫਿਰ ਤੇ ਸਰਕਾਰੀ ਸਕੂਲ 'ਚ ਪੜ੍ਹਾਓ, ਜੇ ਨਹੀਂ ਤੇ ਪੰਜਵੀਂ ਤੱਕ ਔਖੇ ਸੌਖੇ ਪ੍ਰਾਈਵੇਟ ਸਕੂਲ 'ਚ ਪੜ੍ਹਾਓ। ਤਗੜੇ ਪ੍ਰਾਈਵੇਟ ਸਕੂਲ 'ਚ ਨਹੀਂ, ਲੋਕਲ ਜਿੱਥੇ ਤੁਹਾਡਾ ਬੱਚਾ ਇੰਗਲਿਸ਼ ਤੇ ਪੰਜਾਬੀ ਮਾਂ ਬੋਲੀ, ਬਾਕੀ ਤੇ ਪੜ੍ਹਾਈ ਕਰਾਉਣੀ ਕਰਾਉਣੀ ਉਹਨਾਂ ਸਕੂਲ ਵਾਲਿਆਂ। ਇੱਕ ਪੰਜਾਬੀ ਤਾਂ ਆਪਾਂ ਘਰ 'ਚ ਬੋਲਦੇ ਹਾਂ, ਤੇ ਇੰਗਲਿਸ਼ ਜਿਹੜੀ ਪੰਜਵੀਂ ਤੱਕ ਬੱਚਾ ਜਾਂਦਾ ਪੂਰਾ ਸੈੱਟ ਹੋ ਜਾਂਦਾ ਵਾ, ਇੰਗਲਿਸ਼ ਬੋਲਦਾ ਵੀ ਆ, ਸਮਝਦਾ ਵੀ, ਲਿਖਦਾ ਵੀ ਆ। ਪੰਜਵੀਂ ਤੋਂ ਬਾਅਦ ਬੱਚੇ ਨੂੰ ਤੁਸੀਂ ਸਰਕਾਰੀ ਸਕੂਲ ਪਾ ਦਿਓ, ਚਾਹੇ ਤੁਹਾਡੇ ਬਿਲਕੁਲ ਹੀ ਸਕੂਲ ਘੱਟ ਚੱਲਦਾ ਜਾਂ ਵੱਧ ਚੱਲਦਾ ਵਾ, ਉਹਦੀ ਪਰਵਾਹ ਨਹੀਂ ਕਰਨੀ, ਤੁਸੀਂ ਆਪ ਧਿਆਨ ਰੱਖਣਾ ਬੱਚੇ ਤੇ। ਤੇ ਛੇਵੀਂ ਤੱਕ ਜਾਂਦੇ ਆ, ਬੱਚੇ ਦੀ ਉਮਰ ਤਕਰੀਬਨ 10-11 ਸਾਲ ਹੋ ਜਾਂਦੀ ਆ। ਤੁਸੀਂ ਬੱਚੇ ਦੇ ਉਹਨੂੰ ਗੱਲਾਂ ਬਾਤਾਂ ਕਰੋ ਡੇਲੀ, ਉਹਨਾਂ ਨੂੰ ਪੁੱਛੋ ਵੀ ਬੱਚੇ ਦਾ ਮਨ ਕੀ ਕਰਦਾ ਵਾ, ਵੀ ਕਿੱਧਰ ਨੂੰ ਜਾਣਾ ਚਾਹੁੰਦਾ ਵਾ, ਕਿਹੜੇ ਬੰਨੇ ਕੀ ਕੰਮ ਕਰਨਾ ਚਾਹੁੰਦਾ ਵਾ, ਕੀ ਉਹਦੇ ਮਨ 'ਚ ਵਾ, ਵੀ ਉਹਨੇ ਅਫਸਰ ਬਣਨਾ ਵਾ, ਸਾਇੰਟਿਸਟ ਬਣਨਾ ਵਾ, ਡਾਕਟਰ ਬਣਨਾ ਵਾ, ਜਾਂ ਕੋਈ ਇੰਜੀਨੀਅਰ ਬਣਨਾ ਵਾ। ਇੰਜੀਨੀਅਰ ਦੇ ਵਿੱਚ ਵੱਖੋ ਵੱਖ ਕੰਮ ਆ ਜਾਂਦੇ ਆ, ਜਾਂ ਪ੍ਰੈਕਟੀਕਲ ਕੰਮ ਕੋਈ ਸਿੱਖਣਾ ਚਾਹੁੰਦਾ ਜਾਂ ਖੁਦ ਕਰਨਾ ਚਾਹੁੰਦਾ, ਕੋਈ ਮੋਟਰਸਾਈਕਲ ਦਾ ਕੰਮ, ਕੋਈ ਕਾਰਾਂ ਦਾ ਕੰਮ, ਕੋਈ ਟਰੱਕਾਂ ਦਾ, ਅਲੱਗ ਅਲੱਗ, ਕੋਈ ਰਾਜ ਮਿਸਤਰੀ ਦਾ ਕੰਮ, ਵੈਲਡਿੰਗ ਦਾ ਕੰਮ, ਇਲੈਕਟ੍ਰੀਸ਼ਨ ਦਾ ਕੰਮ, ਹੋਰ ਵੀ ਬਹੁਤ ਸਾਰੇ ਕੰਮ ਹੈਗੇ ਆ। ਅੱਜ ਕੱਲ੍ਹ ਔਨਲਾਈਨ ਸਾਰਾ ਸਿਸਟਮ। ਬੱਚੇ ਨੂੰ ਪੁੱਛ ਕੇ ਛੇਵੀਂ ਕਲਾਸ ਤੋਂ ਬਾਅਦ ਬੱਚੇ ਨੂੰ ਉਸ ਬੰਨੇ ਤੁਸੀਂ ਉਹਨੂੰ ਤੋਰ ਦਿਓ। ਉਹਨੂੰ ਇਹ ਨਾ ਕਹੋ ਵੀ ਤੈਨੂੰ ਇੱਧਰ ਤੋਰਨਾ, ਉਹਦਾ ਮਨ ਕਿਤੇ ਹੋਰ ਆ, ਉਹਨੂੰ ਦੂਜੇ ਤੋਰ ਦਿਓ, ਉਹ ਨਹੀਂ ਕਰਨਾ। ਤੇ ਕੋਸ਼ਿਸ਼ ਕਰੋ ਬੱਚਿਆਂ ਨੂੰ ਤੁਸੀਂ ਬਚਪਨ ਤੋਂ ਹੀ ਉਹਨਾਂ ਨੂੰ, ਬੱਚਿਆਂ ਨੂੰ ਇਸ ਨਾਲ ਪ੍ਰੇਰਨਾ ਸ਼ੁਰੂ ਕਰ ਦਿਓ ਵੀ ਅਫਸਰ ਬਣਨਾ ਵਾ। ਅਫਸਰ ਕਿਹੜੇ ਬਣਨਾ ਵਾ? UPSC, ਜਿਹਦੇ ਵਿੱਚ IAS ਜਿਹੜੇ DC ਲੱਗਦੇ ਨੇ, IRS ਜਿਹੜੇ ਇੰਡੀਅਨ ਰੈਵਨਿਊ ਸਰਵਿਸ ਦੇ ਹੁੰਦੇ ਆ, IPS ਜਿਹੜੇ ਆਪਣੇ SSP ਲੱਗਦੇ ਨੇ ਡਿਸਟ੍ਰਿਕਟ ਲੈਵਲ ਦੇ ਪੁਲਿਸ ਦੇ, IFS Indian forest service ਜਿਹੜੇ ਬਾਹਰਲੇ ਦੇਸ਼ਾਂ 'ਚ ਅੰਬੈਸੀਆਂ ਜਿਹੜੇ ਅੰਬੈਸਡਰ ਹੁੰਦੇ ਉਹ, ਤੇ ਹੋਰ ਵੀ ਮੇਨ ਇਹ ਪੋਸਟਾਂ ਵਾ। ਤੁਸੀਂ ਬੱਚੇ ਨੂੰ ਜੇ ਤੇ ਬਚਪਨ ਤੋਂ ਉਹਨੂੰ, ਕਿਉਂਕਿ ਬੱਚਾ ਪਿਉਂਦ ਵਾ, ਉਹਨੂੰ ਬਚਪਨ ਤੋਂ ਇਸ ਚੀਜ਼ ਦੇ ਸੁਪਨੇ ਦਿਖਾਉਣ ਲੱਗ ਪਓਗੇ, ਉਹਨੂੰ ਪ੍ਰੇਰਨ ਲੱਗ ਪਓਗੇ, ਉਹਨੂੰ ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਉਹਨੂੰ ਆਪਦੇ ਸੰਬੰਧਿਤ ਜ਼ਿਲ੍ਹੇ ਦੇ DC ਨਾਲ ਮੁਲਾਕਾਤ ਕਰਾਓ ਮਿਲ ਕੇ। DC ਸਾਹਿਬ ਮਿਲਦੇ ਆ, ਆਪਾਂ ਨੂੰ ਡਰੋ ਨਾ, ਉਹ ਵਧੀਆ ਮਿਲਦੇ ਆ, ਲੋਕਾਂ ਨੂੰ ਜਾ ਕੇ ਮਿਲਾਓ DC ਨੂੰ। ਮੈਂ ਆਪ ਖੁਦ ਆਪਦੇ ਬੱਚਿਆਂ ਨੂੰ ਮਿਲਾਉਂਦਾ ਰਿਹਾ ਵਾਂ। ਬੱਚੇ ਨੂੰ ਸਮੇਂ ਸਮੇਂ 'ਤੇ ਜਾ ਕੇ <clears throat> ਮਿਲਾਉਂਦੇ ਰਹੋ ਅਫਸਰਾਂ ਨਾਲ। ਜੇ ਬੱਚਾ IPS ਬਣਨਾ ਚਾਹੁੰਦਾ, SSP ਬਣਨਾ ਚਾਹੁੰਦਾ ਵਾ, ਉਹਨੂੰ ਜ਼ਿਲ੍ਹੇ ਦੇ SSP ਨਾਲ ਮਿਲਾਓ, ਮੁਲਾਕਾਤ ਕਰਾਓ, ਬੱਚੇ 'ਚ ਮੋਟੀਵੇਸ਼ਨ ਆਊਗਾ। ਇੰਝ ਹੀ ਕਰਦਿਆਂ ਕਰਦਿਆਂ ਤੁਸੀਂ ਬੱਚੇ ਨੂੰ ਪਲੱਸ 2 ਤੱਕ ਆਰਟਸ ਦੇ ਵਿੱਚ, ਜੇ ਤਾਂ ਉਹਨੇ UPSC 'ਚ ਆਉਣਾ ਫਿਰ ਆਰਟਸ ਉਹਨੂੰ ਕਰਾਓ, ਹੋਰ ਵਿਸ਼ੇ ਨਾ ਕਰਾਓ। ਜੇ ਡਾਕਟਰ ਆਉਣਾ ਫਿਰ ਉਹਨੂੰ ਨਾਨ ਮੈਡੀਕਲ ਕਰਾਓ। ਇੰਝ ਹੀ ਕਰਦਿਆਂ ਕਰਦਿਆਂ ਕੋਸ਼ਿਸ਼ ਕਰੋ। ਮੇਰੀ ਇਹ ਕੋਸ਼ਿਸ਼ ਵਾ ਵੀ ਕਿਉਂਕਿ ਚੰਡੀਗੜ੍ਹ ਰਹਿਣ ਕਰਕੇ ਮੈਨੂੰ ਇੱਥੇ ਬਹੁਤ ਜ਼ਿਆਦਾ ਨੌਲੇਜ ਮਿਲੀ ਆ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਰਹਿਣਾ ਵੀ ਅਫਸਰਸ਼ਾਹੀ ਦੇ ਵਿੱਚ ਹੀ ਆ ਤੇ ਬਹੁਤ ਰੱਬ ਵਰਗੇ ਅਫਸਰ ਵਾ ਇੱਥੇ, ਸਾਰੇ ਮਾੜੇ ਵੀ ਨਹੀਂ ਗੇ ਤੇ ਸਾਰੇ ਚੰਗੇ ਵੀ ਨਹੀਂ ਗੇ, ਪਰ ਕੁਦਰਤੀ ਮੈਨੂੰ ਵਧੀਆ ਅਫਸਰਾਂ 'ਚ ਮੇਰਾ ਸਿਸਟਮ ਆ। ਉਹ ਚੀਜ਼ ਵੇਖ ਕੇ ਮੇਰੀ ਇਹ ਕੋਸ਼ਿਸ਼ ਆ ਵੀ ਆਪਣੇ ਅੱਜ ਤੱਕ ਪੱਟੀ ਹਲਕੇ 'ਚ, ਖਾਸ ਕਰ ਤਰਨਤਾਰਨ ਜ਼ਿਲ੍ਹੇ 'ਚ, ਕੋਈ ਜਿਹਦਾ ਮਾਂ ਪਿਓ ਅਵੇਅਰ ਆ, ਉਹ ਤੇ ਬੱਚਿਆਂ ਨੂੰ ਪੜ੍ਹਾ ਗਿਆ ਵਾ, ਉਹ ਤੇ ਅਗਾਂਹ ਵੱਧ ਗਏ ਬੱਚੇ, ਪਰ ਆਪਾਂ ਨੂੰ ਅਵੇਅਰ ਹੋਣ ਦਿੱਤਾ ਜਾਂਦਾ, ਪੜ੍ਹਾਈ ਪੱਖੋਂ ਮਾਰ ਦਿੱਤਾ ਜਾਂਦਾ, ਆਪਣੇ ਸਰਕਾਰੀ ਸਕੂਲ ਨਹੀਂ ਚੱਲਣ ਦਿੱਤੇ ਜਾਂਦੇ, ਪ੍ਰਾਈਵੇਟ ਨੂੰ ਅਗਾਂਹ ਕੀਤਾ ਜਾਂਦਾ ਵੀ ਲੋਕੀ ਤਗੜੇ ਪੜ੍ਹ ਜਾਣ, ਮਾੜੇ ਰਹਿ ਜਾਣ, ਫੀਸਾਂ ਦੇਣ ਖੁਣੋਂ ਹੀ, ਐਡਮਿਸ਼ਨਾਂ ਦੇਣ ਖੁਣੋਂ ਹੀ। ਇਹ ਕਰਕੇ ਸਰਕਾਰੀ ਸਕੂਲਾਂ ਨੂੰ ਮਾਰਿਆ ਜਾਂਦਾ ਵਾ। ਆਪਣੇ ਬੱਚਿਆਂ ਨੂੰ ਤੁਸੀਂ ਖੁਦ ਆਪ ਤਿਆਰ ਕਰਨਾ, ਕਿਉਂਕਿ ਤੁਹਾਡੀ ਜਾਇਦਾਦ ਉਹ ਬੱਚੇ ਆ। ਆਪਾਂ ਕਿਸੇ ਦੇ ਦੋਸ਼ ਨਹੀਂ ਦੇਣਾ, ਕਿਉਂਕਿ ਆਪਾਂ ਕਮਾਈ ਵੱਲੇ ਭੱਜੇ ਰਹੀਏ, ਬੱਚੇ ਵੱਲ ਆਪਣਾ ਧਿਆਨ ਹੀ ਨਾ ਹੋਵੇ, ਫਿਰ ਆਪਾਂ ਦਈ ਜਾਈਏ ਸਰਕਾਰਾਂ ਨੇ ਕਰਤਾ। ਨਹੀਂ, ਜਿਹੜੀਆਂ ਸਰਕਾਰਾਂ ਹੁੰਦੀਆਂ, ਉਹਨਾਂ ਆਪਣੇ ਸਿਸਟਮ ਨਾਲ ਚੱਲਣਾ ਵਾ। ਪਰ ਜਦੋਂ ਤੁਸੀਂ ਬਾਹਰ ਨਿਕਲੋ, ਤੁਹਾਨੂੰ ਪਤਾ ਲੱਗੂਗਾ। ਹੁਣ ਮੈਂ ਬਾਹਰ ਤਕਰੀਬਨ ਆਲ ਓਵਰ ਇੰਡੀਆ ਮੈਂ ਘੁੰਮ ਚੁੱਕਾ ਵਾਂ, ਇੱਕ ਦੋ ਸਟੇਟਾਂ ਛੱਡ ਕੇ। ਬਾਹਰਲੀਆਂ ਕੰਟਰੀਆਂ ਵੀ ਤਕਰੀਬਨ ਮੈਂ ਹੋ ਆਇਆ ਵਾਂ। ਪਰ ਜੋ ਮੈਨੂੰ ਚੰਡੀਗੜ੍ਹ ਰਹਿ ਕੇ ਪਤਾ ਲੱਗਾ ਵਾ ਵੀ ਜਿਹੜੀ UPSC ਉਹ ਬਹੁਤ ਵਧੀਆ ਵਾ। ਤੇ ਮੇਰੀ ਕੋਸ਼ਿਸ਼ ਵਾ ਵੀ ਮੈਂ ਤਰਨਤਾਰਨ ਹਲਕੇ 'ਚ ਆਪਣੇ ਬਾਰਡਰ ਏਰੀਆ ਜਿਹੜਾ ਪੱਟੀ ਸ਼ਹਿਰ ਵਾ, ਖੇਮਕਰਨ ਵਾ, ਹਰੀਕੇ ਆ, ਵਲਟੋਹਾ ਵਾ, ਅਮਰਕੋਟ ਵਾ, ਖਾਲੜਾ ਵਾ, ਭਿੱਖੀਵਿੰਡ ਵਾ, ਝਬਾਲ ਵਾ, ਸੁਰ ਸਿੰਘ ਵਾ, ਤਰਨਤਾਰਨ ਵਾ, ਬਾਬਾ ਬੁੱਢਾ ਸਾਹਿਬ ਵਾ, ਗੋਇੰਦਵਾਲ ਸਾਹਿਬ ਵਾ, ਖਡੂਰ ਸਾਹਿਬ ਵਾ। ਮਤਲਬ ਜਿਹੜੀ ਇਹ ਆਪਣੀ ਤਰਨਤਾਰਨ ਡਿਸਟ੍ਰਿਕਟ ਦੀ ਤਕਰੀਬਨ 650 ਪਿੰਡ ਵਾ। ਤੇ ਆਓ ਮੈਂ ਤੁਹਾਨੂੰ ਸਾਰਿਆਂ ਨੂੰ ਪੁਰਜ਼ੋਰ ਬੇਨਤੀ ਕਰਦਾ, ਅਪੀਲ ਕਰਦਾ, ਆਪਣੇ ਬੱਚਿਆਂ ਨੂੰ ਆਪਾਂ UPSC ਵੱਲ ਤੋਰੀਏ। ਬਹੁਤ ਹੀ ਸਸਤਾ ਵਾ। ਪਲੱਸ 2 ਤੋਂ ਬਾਅਦ ਤੁਸੀਂ ਆਰਟਸ 'ਚ ਕਰਨੀ, ਪਲੱਸ 2, 10ਵੀਂ ਆਰਟਸ 'ਚ ਕਰਨੀ ਆ, ਪਲੱਸ 1 ਵੀ ਆਰਟਸ, ਪਲੱਸ 2 ਵੀ ਆਰਟਸ 'ਚ, ਫਿਰ ਤੁਸੀਂ BA 3 ਸਾਲ ਦੀ ਕਰਨੀ ਆ, ਠੀਕ ਹੈ। BA ਦੇ ਜਦੋਂ ਤੁਸੀਂ BA ਦੇ ਐਡਮਿਸ਼ਨ ਕਰਨੀ ਆ, BA ਦੇ ਨਾਲ ਨਾਲ ਤੁਸੀਂ ਇਹਦੀ ਕੋਚਿੰਗ ਲੈ ਸਕਦੇ UPSC ਦੀ। ਤੇ ਬਹੁਤ ਸਸਤੀ ਕੋਚਿੰਗ ਵਾ, ਕੋਈ ਮਹਿੰਗੀ ਨਹੀਂ ਗੀ। ਤੇ ਆਓ ਆਪਣੇ ਬੱਚਿਆਂ ਨੂੰ ਆਪਾਂ UPSC ਵੱਲ ਪ੍ਰੇਰੀਏ। ਤੇ ਮੈਂ ਚਾਹੁੰਦਾ ਵੀ ਆਪਣੇ ਤਰਨਤਾਰਨ ਡਿਸਟ੍ਰਿਕਟ ਦੇ ਹਰ ਇੱਕ ਪਿੰਡ ਚੋਂ ਪੰਜ ਪੰਜ, 10 10 UPSC ਦੇ ਅਫਸਰ ਬਣ ਕੇ ਨਿਕਲਣ। ਆਪਣੇ ਤਰਨਤਾਰਨ ਡਿਸਟ੍ਰਿਕਟ ਦੇ ਇੱਕ ਪਿੰਡ ਦੇ ਵਿੱਚੋਂ ਘੱਟੋ ਘੱਟ ਪੰਜ ਅਫਸਰ ਤੇ ਬਣ ਕੇ ਨਿਕਲਣ। ਇੱਕ SSP ਹੋਵੇ, ਇੱਕ DC ਹੋਵੇ, ਇੱਕ IRS ਅਫਸਰ ਹੋਵੇ, ਇੱਕ IFS ਅਫਸਰ ਹੋਵੇ, ਜਿਹੜਾ ਫੋਰਨ 'ਚ ਕੋਈ ਆਪਾਂ ਨੂੰ ਪ੍ਰੋਬਲਮ ਆਉਂਦੀ ਹੈ ਕਿਤੇ ਵੀ, ਉਹ ਆਪਣਾ ਹੱਲ ਕਰਾ ਸਕੇ। ਇਹ ਬਹੁਤ ਜ਼ਰੂਰੀ ਪੋਸਟਾਂ ਵਾ ਤੇ ਜਿਹਦੇ ਲਈ ਸਾਨੂੰ ਅਵੇਅਰ ਨਹੀਂ ਕੀਤਾ ਗਿਆ, ਸਾਨੂੰ ਮਹਿੰਗੇ ਮਹਿੰਗੇ ਕੋਰਸਾਂ ਵੱਲ ਤੋਰਿਆ ਗਿਆ ਵਾ, ਜਿਹੜੇ ਆਪਣੇ ਆਪਾਂ ਅਫੋਰਡ ਨਹੀਂ ਕਰ ਸਕਦੇ। ਫੀਸਾਂ ਇਹਨਾਂ ਵਧਾਈਆਂ। ਕੋਚਿੰਗ ਵਾਲਾ ਬਹੁਤ ਵਧੀਆ ਸਿਸਟਮ ਆ ਚੰਡੀਗੜ੍ਹ, ਜਿੱਥੇ ਕੋਚਿੰਗ ਹੁੰਦੀ ਆ, ਆਪਣੇ ਖਡੂਰ ਸਾਹਿਬ ਵੀ ਬਾਬੇ ਕਰਾ ਰਹੇ ਆ। ਤੇ ਜੇ ਤੁਸੀਂ ਰਿਸਪੌਂਸ ਦਿਓ, ਤੇ ਪਿੱਛੇ ਜਿਹੇ ਇੱਕ MLA ਵੀ ਗੱਲ ਕਰ ਰਿਹਾ ਸੀ ਮੌਜੂਦਾ ਸਰਕਾਰ ਦਾ ਵੀ ਮੈਂ ਤਰਨਤਾਰਨ ਚੋਂ ਕਰਵਾਉਣਾ ਚਾਹੁੰਦਾ ਵਾਂ, ਉਹ ਹਾਲੇ ਤੱਕ ਪਤਾ ਨਹੀਂ ਖੁੱਲ੍ਹਾ ਕਿ ਨਹੀਂ ਖੁੱਲ੍ਹਾ। ਤੇ ਮੇਰੀ ਕੋਸ਼ਿਸ਼ ਆਉਣ ਵਾਲੇ ਸਮੇਂ 'ਚ ਵੀ ਮੈਂ ਆਪਣੇ ਪੱਟੀ ਏਰੀਏ 'ਚ ਜੇ ਸਹਿਯੋਗ ਮਿਲਿਆ, ਜੇ ਲੋਕਾਂ ਸਾਥ ਦਿੱਤਾ, ਤਾਂ ਉਹ ਪੱਟੀ ਸ਼ਹਿਰ ਦੇ ਵਿੱਚ ਜਾਂ ਪੱਟੀ ਮੋੜ ਤੇ ਜਾਂ ਕੈਰੋਂ ਜਾਂ ਭਿੱਖੀਵਿੰਡ ਉਹ ਕੋਚਿੰਗ ਜਿਹੜੇ ਸੈਂਟਰ ਜ਼ਰੂਰ ਖੋਲ੍ਹਿਆ ਜਾਵੇ। ਜੇ ਲੋਕਾਂ ਸਾਥ ਦਿੱਤਾ, ਗੱਲਬਾਤ ਚੱਲ ਰਹੀ ਹੈ ਟੀਚਰਾਂ ਨਾਲ ਜਿਹੜੇ ਕੋਚਿੰਗ ਕਰਾਉਂਦੇ ਆ, ਦਿੱਲੀ ਵੀ ਤੇ ਚੰਡੀਗੜ੍ਹ ਵੀ।
ਤੇ ਮੈਂ ਚਾਹੁੰਦਾ ਵੀ ਮੇਰਾ ਜਿਹੜਾ ਪੱਟੀ ਸ਼ਹਿਰ, 9 ਲੱਖੀ ਪੱਟੀ, ਜਿਹੜਾ ਲਾਹੌਰ ਦੀ ਤਹਿਸੀਲ ਰਿਹਾ ਵਾ ਵੰਡ ਤੋਂ ਪਹਿਲਾਂ, ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਤਹਿਸੀਲ ਰਿਹਾ, ਫਿਰ 2004 ਡਿਸਟ੍ਰਿਕਟ ਤਰਨਤਾਰਨ ਬਣ ਗਿਆ, ਉਹਦੀ ਤਹਿਸੀਲ ਹੋ ਗਿਆ। ਤੇ ਅਸੀਂ ਮੰਨ ਲਓ ਬਾਰਡਰ ਏਰੀਏ ਕਰਕੇ ਮੰਨ ਲਓ ਪਛੜੇ ਰਹਿ ਗਏ। ਤੇ ਮੈਂ ਚਾਹੁੰਦਾ ਵਾਂ ਜਿਵੇਂ ਮੈਂ ਨਿਕਲ ਕੇ ਆ ਕੇ ਇੱਥੇ ਆਪਦਾ ਵਧੀਆ ਸੈਟਅਪ ਕਰ ਰਿਹਾ ਵਾਂ, ਸੈਟਅਪ ਹੋ ਰਿਹਾ ਵਾਂ, ਸੈਟਅਪ ਹੋ ਵੀ ਗਿਆ ਵਾਂ। ਤੇ ਹੁਣ ਮੇਰਾ ਇਹ ਵੀ ਵੱਧ ਤੋਂ ਵੱਧ ਜਿੰਨੇ ਸਾਡੇ ਬੱਚੇ ਆ ਪਿੰਡਾਂ 'ਚ, ਘੱਟੋ ਘੱਟ ਸਾਡੇ ਹਰ ਇੱਕ ਪਿੰਡ 'ਚੋਂ, ਤਰਨਤਾਰਨ ਡਿਸਟ੍ਰਿਕਟ ਦੇ 650 ਦੇ ਤਕਰੀਬਨ ਪਿੰਡ, ਮੈਂ ਦੁਬਾਰਾ ਰਿਪੀਟ ਕਰ ਰਿਹਾ ਵੀ ਹਰ ਇੱਕ ਪਿੰਡ 'ਚੋਂ ਪੰਜ ਪੰਜ, ਛੇ ਛੇ ਅਫਸਰ UPSC ਦੇ ਨਿਕਲਣ। ਇੱਧਰ ਧਿਆਨ ਦਈਏ, ਬਿਲਕੁਲ ਆਪਾਂ ਅਵਾਰਾ ਜਾਣਾ ਛੱਡ ਦਈਏ, ਟਰਾਲੀਆਂ ਭਰ ਕੇ ਜਾਣਾ ਲੀਡਰਾਂ ਮਗਰ। ਠੀਕ ਆ, ਆਪਣੇ ਬਾਬੇ ਦਾਦੇ ਜਾਂਦੇ ਰਹੇ ਆ, ਪਰ ਆਪਾਂ ਅਵੇਅਰ ਨਹੀਂ ਕੀਤਾ ਗਿਆ। ਤੇ ਆਓ ਹੁਣ ਆਪਾਂ ਸੂਝਵਾਨ ਬਣੀਏ ਆਪਣੇ ਬੱਚਿਆਂ ਪ੍ਰਤੀ। ਜਿਹਨੇ ਬੱਚੇ ਸਾਂਭ ਲਏ ਮਿੱਤਰੋ, ਸਮਝ ਲਓ ਉਹਨੇ ਸਭ ਕੁਛ ਸਾਂਭ ਲਿਆ, ਉਹਨੇ ਜਾਇਦਾਦ ਸਾਂਭ ਲਈ। ਬੱਚੇ ਜਾਇਦਾਦ ਵਾ, ਤੁਹਾਡੀਆਂ ਕੋਠੀਆਂ, ਕਾਰਾਂ, ਤੁਹਾਡੀਆਂ ਜ਼ਮੀਨਾਂ ਜਾਇਦਾਦਾਂ, ਉਹ ਜਾਇਦਾਦ ਨਹੀਂ ਗੀ। ਜੇ ਤੁਹਾਡੇ ਬੱਚੇ ਨੀਲੇ ਨਿਕਲ ਆਏ, ਤੁਹਾਡੇ ਬੱਚੇ ਹੀ ਕਿਸੇ ਨੇ ਗਲਤ ਰਸਤੇ ਲਾ ਤੇ, ਜਿਵੇਂ ਲੱਗ ਰਹੇ ਆ, ਜਾਂ ਬਹੁਤ ਮੰਦਾ ਹਾਲ ਵਾ। ਪਰ ਆਓ ਮੁੜੀਏ, ਨਿਰਾ ਆਪਾਂ ਭੱਜੋ ਭੱਜੋ ਨਾ ਕਰੀ ਫਿਰੀਏ, ਬੱਚਿਆਂ ਨੂੰ ਛੱਡ ਦਈਏ। ਬੱਚਿਆਂ ਨੂੰ ਪਿਓ ਤੋਂ ਵੱਧ ਬੱਚਿਆਂ ਨੂੰ ਕੋਈ ਪਰਵਰਿਸ਼ ਨਹੀਂ ਕਰ ਸਕਦਾ, ਕਿਉਂਕਿ ਔਰਤ ਨੇ ਘਰ ਵੇਖਣਾ ਵਾ, ਉਹਨੂੰ ਘਰ ਦੀ ਨੌਲੇਜ ਵਾ, ਜ਼ਿਆਦਾ ਨੌਲੇਜ ਨਹੀਂ ਹੁੰਦੀ। ਹਾਂ, ਜਿਹੜੇ ਔਰਤਾਂ ਬਾਹਰ ਪੜ੍ਹੀਆਂ ਲਿਖੀਆਂ, ਉਹਨਾਂ ਨੂੰ ਨੌਲੇਜ ਜ਼ਿਆਦਾ ਆ, ਪਰ ਜਿਹੜੀਆਂ ਘਰੇਲੂ ਔਰਤਾਂ, ਉਹਨਾਂ ਨੂੰ ਨਹੀਂ ਇੰਨੀ ਦੁਨਿਆਵੀ ਲੋਕਾਂ ਦੀ ਸਮਝ ਹੁੰਦੀ, ਦੁਨਿਆਵੀ ਕੰਮਾਂ ਕਾਰਾਂ ਦੀ। ਉਹ ਘਰ ਪ੍ਰਤੀ ਬਹੁਤ ਸਮਝਦਾਰ ਹੁੰਦੀਆਂ, ਸਿਆਣੀਆਂ ਹੁੰਦੀਆਂ ਵਾ। ਤੇ ਬੱਚਿਆਂ ਪ੍ਰਤੀ, ਕਿਉਂਕਿ ਪਿਓ ਇੱਕ ਇਹੋ ਜਿਹਾ ਇਨਸਾਨ ਜਿਹੜਾ ਬਾਹਰ ਅੰਦਰ ਚੱਲਦਾ ਫਿਰਦਾ, ਉਹਨੂੰ ਦੁਨੀਆਦਾਰੀ ਦਾ ਪਤਾ ਹੁੰਦਾ ਵਾ। ਤੇ ਉਹਦਾ ਫਰਜ਼ ਵਾ, ਇਕੱਲਾ ਉਹਦਾ ਮਿਹਨਤ ਵਾਲਾ ਫਰਜ਼ ਨਹੀਂ ਵੀ ਮੈਂ ਪੈਸੇ ਕਮਾਉਣਾ ਵਾ, ਉਹਦਾ ਬੱਚਿਆਂ ਪ੍ਰਤੀ ਬਹੁਤ ਤਗੜਾ ਫਰਜ਼ ਵਾ। ਬੱਚਿਆਂ ਲਈ ਅਵੇਅਰ ਹੋਵੋ, ਬੱਚਿਆਂ ਨੂੰ ਫਿਰ ਮੈਂ ਵਾਰ-ਵਾਰ ਰਿਪੀਟ ਕਰ ਰਿਹਾ ਵੀ UPSC clear ਕਰਾਓ, ਚਾਹੇ ਜਿਵੇਂ ਮਰਜ਼ੀ ਕਰਾਓ। ਤੇ ਬਹੁਤ ਵਧੀਆ ਸਸਤਾ ਇਹਦਾ ਕੋਚਿੰਗ ਸਿਸਟਮ। 3 ਸਾਲਾਂ ਬਾਅਦ, ਗ੍ਰੈਜੂਏਸ਼ਨ ਤੋਂ ਬਾਅਦ, BA ਕਰਨ ਤੋਂ ਬਾਅਦ, ਜਿਹਨੂੰ BA ਕਹਿੰਦੇ ਆ, 3 ਸਾਲ ਦੀ BA arts ਕਰਕੇ ਤੁਸੀਂ ਨਾਲ ਦੀ ਨਾਲ ਹੀ ਇਹਦਾ ਐਗਜ਼ਾਮ ਦੇ ਸਕਦੇ ਹੋ। ਇੰਡੀਆ ਲੈਵਲ ਦਾ ਐਗਜ਼ਾਮ ਹੁੰਦਾ ਵਾ। ਤੇ ਜੇ ਸੱਚੇ ਪਾਤਸ਼ਾਹ ਦੀ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਨਾਲ ਤੁਸੀਂ ਆਪਦੀ ਦਿਨ ਰਾਤ ਕੀਤੀ ਮਿਹਨਤ ਨਾਲ ਉਹਨੂੰ ਕਲੀਅਰ ਕਰ ਜਾਂਦੇ ਹੋ, ਤਾਂ ਤੁਸੀਂ ਇੰਡੀਆ ਲੈਵਲ ਦੇ ਅਫਸਰ ਬਣਦੇ ਹੋ। ਤੇ ਸਾਰੀ ਜ਼ਿੰਦਗੀ ਤੁਹਾਡੀਆਂ ਪੀੜ੍ਹੀਆਂ ਜਿਹੜੀਆਂ ਮਤਲਬ ਕਿ ਅਫਸਰਸ਼ਾਹੀ ਰਹਿਣਗੀਆਂ। ਤੁਹਾਡੀਆਂ ਪੀੜ੍ਹੀਆਂ, ਤੁਹਾਡੇ ਨਾਂ ਰੋਸ਼ਨ ਹੋ ਜਾਣਗੇ, ਤੁਹਾਡੇ ਪਰਿਵਾਰਾਂ ਦੇ ਨਾਂ ਰੋਸ਼ਨ ਹੋ ਜਾਣਗੇ। ਆਓ ਮੇਰੇ ਪੱਟੀ ਏਰੀਏ ਦੇ ਪਿਆਰੇ ਲੋਕੋ ਤੇ ਮੇਰੇ ਬਾਰਡਰ ਏਰੀਏ ਦੇ ਪਿਆਰੇ ਲੋਕੋ, ਡਿਸਟ੍ਰਿਕਟ ਤਰਨਤਾਰਨ ਦਿਓ, ਆਓ ਹੰਭਲਾ ਮਾਰੀਏ, ਚਾਹੇ ਉਹ ਕਿਸੇ ਵੀ ਜਾਤ ਧਰਮ ਦਾ, ਕਿਸੇ ਬਰਾਦਰੀ ਦਾ ਵਾ। ਅਵੇਅਰ ਹੋਈਏ, ਜਾਤਾਂ ਧਰਮਾਂ ਤੋਂ ਉੱਪਰ ਉੱਠ ਕੇ ਆਪਣੇ ਬੱਚਿਆਂ ਪ੍ਰਤੀ ਅਵੇਅਰ ਹੋਈਏ, ਬੱਚਿਆਂ ਨੂੰ ਅਫਸਰ ਬਣਾਈਏ। ਕਿਉਂਕਿ ਮੈਂ ਦੇਖ ਰਿਹਾ ਵਾਂ ਬਹੁਤ ਜ਼ਿਆਦਾ ਯੂਪੀ ਚੋਂ, ਮੱਧ ਪ੍ਰਦੇਸ਼ ਚੋਂ, ਸਾਊਥ ਚੋਂ, ਅਦਰ ਸਟੇਟਾਂ ਚੋਂ ਅਫਸਰ ਬਣ ਬਣ ਕੇ ਆ ਰਹੇ ਆ ਤੇ ਆਪਣੇ ਪੰਜਾਬ ਨੂੰ ਨਜ਼ਰ ਲੱਗੀ ਹੋਈ ਆ। ਸਾਰੇ ਪਲੱਸ 2 ਕਰਦੇ ਆ, ਬਾਹਰ ਚਲ ਜਾਂਦੇ ਆ। ਆਓ ਮੋੜੀਏ ਆਪਾਂ ਤੇ ਇੱਕ ਪ੍ਰਣ ਲਈਏ ਵੀ ਆਪਾਂ ਤਰਨਤਾਰਨ ਡਿਸਟ੍ਰਿਕਟ ਦੇ ਹਰ ਇੱਕ ਪਿੰਡ ਚੋਂ ਪੰਜ ਪੰਜ, ਛੇ ਛੇ ਅਫਸਰ ਹਰ ਸਾਲ UPSC clear ਕਰਨੇ ਆ। ਇੰਨੀ ਮਿਹਨਤ ਕਰੋ। ਇਸ ਤੋਂ ਬਾਅਦ ਐਨੀ ਕੇਸ ਤੁਸੀਂ 3 ਸਾਲ ਦੀ ਮਿਹਨਤ ਕੀਤੀ ਆ, UPSC ਦੀ ਕੋਚਿੰਗ ਲੈ ਲਈ ਆ, ਤੁਹਾਡਾ ਆਲ ਓਵਰ ਇੰਡੀਆ 'ਚ ਤੁਹਾਡਾ ਨਹੀਂ ਗੱਲ ਬਣੀ, ਤੁਸੀਂ ਨਹੀਂ ਉਹ ਪੇਪਰ ਪਾਸ ਕਰ ਸਕੇ, ਉਹ ਪੜ੍ਹਾਈ ਤੁਹਾਡੇ ਲਈ ਇੰਨੀ ਜ਼ਬਰਦਸਤ ਵਾ ਵੀ ਤੁਹਾਨੂੰ ਬਾਹਰ ਦੀਆਂ ਕੰਪਨੀਆਂ ਨੇ ਕਰੋੜਾਂ ਦੇ ਪੈਕੇਜ ਨਾਲ ਚੱਕ ਲੈਣਾ ਵਾ। ਉਹਦਾ ਦੂਜਾ ਪਹਿਲੂ ਇਹ ਆ ਜਿਹੜਾ ਸਾਨੂੰ ਦੱਸਿਆ ਨਹੀਂ ਜਾਂਦਾ। ਇੱਕ ਬੰਨੇ MBA ਦੀ ਪੜ੍ਹਾਈ, ਇੱਕ ਬੰਨੇ UPSC ਦੀ ਪੜ੍ਹਾਈ ਬਰਾਬਰ ਵਾ, ਉਹ ਤੋਂ ਵੱਧ ਵਾ MBA ਤੋਂ ਵੀ। ਪਤਾ ਲੱਗ ਜੇ ਨਾ ਕੰਪਨੀਆਂ ਨੂੰ ਵੀ ਇਹਨੇ UPSC ਦੀ ਕੋਚਿੰਗ ਲਈ ਹੋਈ ਆ, 3 ਸਾਲ, 4 ਸਾਲ ਇਹਨੇ ਕੋਚਿੰਗ ਕੀਤੀ ਆ, ਤੇ ਕੰਪਨੀਆਂ ਉਸ ਇਨਸਾਨ ਨੂੰ ਛੱਡਦੀਆਂ ਨਹੀਂ, ਉਹਨੂੰ ਕਰੋੜਾਂ ਦਾ ਪੈਕੇਜ, ਮੂੰਹ ਮੰਗਿਆ ਪੈਕੇਜ ਦਿੰਦੀਆਂ ਵਾ। ਆਪਣੇ ਖਰਚੇ ਤੇ ਉਹ ਲੈ ਕੇ ਜਾਂਦੀਆਂ, ਜਿੱਥੇ ਵੀ ਕਿਸੇ ਵੀ ਕੰਟਰੀ ਲੈ ਕੇ ਜਾਣਾ, ਕਿਤੇ ਵੀ ਜਾਣਾ ਵਾ। ਆਓ ਇਸ ਬੰਨੇ ਹੰਭਲਾ ਮਾਰੀਏ। ਜੇ ਕੋਈ ਭਰਾ ਜਿਨ੍ਹਾਂ ਨੂੰ ਇਸ ਬਾਰੇ ਪਤਾ ਵਾ, ਬਹੁਤ ਇਨਸਾਨ ਹੈਗੇ, ਬੜਾ ਪਤਾ ਉਹਨਾਂ ਨੂੰ ਇਸ ਬਾਰੇ, ਤੇ ਆਓ ਕੋਸ਼ਿਸ਼ ਕਰੋ ਭਿੱਖੀਵਿੰਡ, ਪੱਟੀ, ਤਰਨਤਾਰਨ ਕੋਚਿੰਗ ਸੈਂਟਰ ਖੁਲ੍ਹਾਓ, ਤਾਂ ਜੋ ਸਾਡੇ ਨੌਜਵਾਨ UPSC coaching ਲੈ ਕੇ ਤੇ ਅਫਸਰ ਬਣਨ ਤੇ ਆਲ ਓਵਰ ਇੰਡੀਆ ਸਾਡੇ ਅਫਸਰ ਲੱਗਣ। ਇਹ ਮੇਰੀ ਸੋਚ ਵਾ। ਤੇ ਆਓ ਭਰਾਓ, ਆਪਣੇ ਬੱਚਿਆਂ ਪ੍ਰਤੀ, ਔਰ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਭਾਈ, ਜੇ ਤੁਹਾਡੇ ਮਾਤਾ ਪਿਤਾ ਇਹ ਬੰਨੇ ਅਵੇਅਰ ਨਹੀਂ, ਤੁਸੀਂ ਉਹਨਾਂ ਨੂੰ ਅਵੇਅਰ ਕਰ ਦਿਓ, ਕਿਉਂਕਿ ਬੱਚੇ ਬਹੁਤ ਸਿਆਣੇ ਅੱਜ ਕੱਲ੍ਹ ਦੇ। ਤੇ ਜਿਹੜੇ ਮਾਤਾ ਪਿਤਾ ਅਵੇਅਰ ਆ, ਉਹਨਾਂ ਨੂੰ ਪਤਾ ਨਹੀਂ ਰਸਤੇ ਦਾ, ਤੇ ਉਹ ਰਸਤਾ ਤੁਹਾਨੂੰ ਮੈਂ ਵੀਡੀਓ ਵਿੱਚ ਦੱਸਤਾ ਵਾ। ਤੇ ਜ਼ਰੂਰ ਇਹ ਮੇਰੀ ਵੀਡੀਓ ਵੇਖ ਕੇ ਅੱਜ ਤੋਂ ਹੀ ਇਹ ਪ੍ਰਣ ਕਰੋ ਵੀ ਆਪਾਂ ਬੱਚਿਆਂ ਨੂੰ UPSC ਵੱਲ ਤੋਰਨਾ ਵਾ, ਚਾਹੇ ਉਹ ਤੁਹਾਡੇ ਦੁਸ਼ਮਣ ਦਾ ਬੱਚਾ ਕਿਉਂ ਨਹੀਂ, ਉਹਨੂੰ ਵੀ ਇਸ ਬੰਨੇ ਤੋਰਨਾ ਵਾ। ਆਪਾਂ ਦੁਸ਼ਮਣ ਰਹਿਣ ਹੀ ਨਹੀਂ ਦੇਣਾ। ਸਾਰਿਆਂ ਨਾਲ ਪਿਆਰ ਨਾਲ ਪ੍ਰੇਰ ਕੇ, ਜੇ ਕਿਸੇ ਦੀ ਇੱਕ ਦੂਜੇ ਦੀ ਮਦਦ ਕੀਤੀ ਜਾਂਦੀ ਆ, ਮਦਦ ਕਰੋ। ਆਪਾਂ ਹੋਰ ਥਾਵਾਂ ਤੇ ਵੀ ਪੈਸਾ ਲਾਉਂਦੇ ਹੀ ਆ ਜਦੋਂ ਮੁਸੀਬਤ ਪੈਂਦੀ ਆ, ਤੇ ਜੇ ਤੁਹਾਡੇ ਕੋਲ ਜ਼ਿਆਦਾ ਪੈਸਾ ਵਾ ਤੇ ਦਸਵੰਧ ਰੂਪੀ ਇਸ ਤਰ੍ਹਾਂ ਇੱਕ ਦੂਜੇ ਦੀ ਮਦਦ ਕਰਕੇ ਤੁਸੀਂ ਉਹਨੂੰ ਅਗਾਂਹ ਵਧਾਓ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।